ਫਤਿਹਗੜ੍ਹ ਚੂੜੀਆਂ ਬਟਾਲਾ ਰੋਡ ਟੱਪਰੀਆਂ ਮੋੜ ਉੱਪਰ ਇੱਕ ਸੜਕੀ ਹਾਦਸੇ ਵਿੱਚ ਮਾਂ ਦੀ ਮੌਤ ਹੋ ਜਾਣ ਅਤੇ ਲੜਕੀ ਦੇ ਜ਼ਖਮੀ ਹੋ ਜਾਣ ਦਾ ਦੁਖਦਾਈ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਮ੍ਰਿਤਕ ਗੁਰਮੀਤ ਕੌਰ 42 ਸਾਲਾ ਪਤਨੀ ਗੁਰਭੇਜ ਸਿੰਘ ਵਾਸੀ ਪਿੰਡ ਆਜਾਮਪੁਰ ਥਾਣਾ ਫਤਿਹਗੜ੍ਹ ਚੂੜੀਆਂ ਦੀ ਬੇਟੀ ਇੰਦਰਜੀਤ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਉਹ ਆਪਣੀ ਮਾਤਾ ਨਾਲ ਸਕੂਟੀ ਉੱਪਰ ਫਤਿਹਗੜ੍ਹ ਚੂੜੀਆਂ ਤੋਂ ਪਿੰਡ ਆਜ਼ਾਮਪੁਰ ਜਾ ਰਹੀਆਂ ਸਨ ਅਤੇ ਜਦੋਂ ਫਤਿਹਗੜ੍ਹ ਚੂੜੀਆਂ ਤੋਂ ਬਾਹਰ ਟੱਪਰੀਆਂ ਮੋੜ ਉੱਪਰ ਪਹੁੰਚੀਆਂ ਤਾਂ ਅੱਗੋਂ ਤੇਜ਼ ਰਫ਼ਤਾਰ ਕਾਰ ਆਉਂਦੀ ਦਿਖਾਈ ਦਿੱਤੀ ਤੇ ਸਕੂਟੀ ਪਿੱਛੇ ਬੈਠੀ ਮਾਂ ਹੇਠਾਂ ਡਿੱਗ ਗਈ ਤੇ ਅੱਗੋਂ ਆ ਰਹੀ ਅਣਪਛਾਤੀ ਕਾਰ ਨੇ ਮਾਂ ਗੁਰਮੀਤ ਕੌਰ ਦਰਾੜ ਦਿੱਤਾ ਅਤੇ ਉੱਥੋਂ ਫਰਾਰ ਹੋ ਗਿਆ। ਗੁਰਮੀਤ ਕੌਰ ਨੂੰ ਬਟਾਲਾ ਰੋਡ ਮਹਾਜਨ ਹਸਪਤਾਲ ਲਿਆਂਦਾ ਗਿਆ, ਜਿੱਥੇ ਉਸ ਦੀ ਹਾਲਤ ਮੌਤ ਦੇ ਬਰਾਬਰ ਹੋ ਗਈ ਤੇ ਉਸ ਦੀ ਮੌਤ ਹੋ ਗਈ, ਜਦਕਿ ਬੇਟੀ ਇੰਦਰਜੀਤ ਕੌਰ ਜੋ ਕਿ ਸਕੂਟੀ ਚਲਾ ਰਹੀ ਸੀ, ਉਸ ਨੂੰ ਮਾਮੂਲੀ ਸੱਟਾਂ ਲੱਗੀਆਂ। ਪੁਲਿਸ ਵੱਲੋਂ ਢਿੱਲੀ ਕਾਰਗੁਜ਼ਾਰੀ ਦਿਖਾਉਣ ਤੇ ਮ੍ਰਿਤਕ ਗੁਰਮੀਤ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਸੜਕ ਵਿਚਕਾਰ ਰੱਖ ਕੇ ਚੱਕਾ ਜਾਮ ਕਰ ਦਿੱਤਾ ਤੇ ਨਾਅਰੇਬਾਜ਼ੀ ਕੀਤੀ, ਜਿਸ ਨਾਲ ਵਾਹਨਾਂ ਦੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਮ੍ਰਿਤਕ ਗੁਰਮੀਤ ਕੌਰ ਦੇ ਪਰਿਵਾਰਕ ਮੈਂਬਰਾਂ ਤੇ ਰਿਸ਼ਤੇਦਾਰਾਂ ਨੇ ਦੁਖੀ ਭਰੇ ਲਹਿਜ਼ੇ 'ਚ ਦੱਸਿਆ ਹੈ ਕਿ 2.5 ਘੰਟੇ ਬੀਤ ਜਾਣ ਤੋਂ ਬਾਵਜੂਦ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ, ਜਿਸ ਕਾਰਨ ਉਹ ਪਰੇਸ਼ਾਨ ਹੋ ਰਹੇ ਹਨ। ਇਸ ਮੌਕੇ ਪਰਿਵਾਰਕ ਮੈਂਬਰਾਂ ਦੀ ਪੁਲਿਸ ਨਾਲ ਤਿੱਖੀ ਝੱਪੜ ਵੀ ਹੋਈ। 3 ਘੰਟੇ ਬਾਅਦ ਪੁਲਿਸ ਨੇ ਕਾਰਵਾਈ ਸ਼ੁਰੂ ਕਰਨ ਤੋਂ ਬਾਅਦ ਪਰਿਵਾਰਕ ਮੈਂਬਰਾਂ ਵੱਲੋਂ ਜਾਮ ਨੂੰ ਖੋਲ੍ਹਿਆ ਗਿਆ।
ਆਪਾਂ ਫਤਿਹਗੜ੍ਹ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੇ ਆ। ਵੇਖੋ ਖਲੋਤੀ ਲਾਗੇ ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ, ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ।
ਗੱਡੀ ਲੰਘ ਗਈ ਉੱਤੋਂ ਦੀ।
ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਫਤਿਹਗੜ੍ਹੋਂ ਕਾਲੇ ਨੂੰ ਜਾਣ ਡੇ ਸੀ ਤੇ ਗਾੜੀ ਮੋਟਰਸਾਈਕਲਾਂ ਦੇ ਨਾਲ ਹੀ ਅਸੀਂ ਜਾਣ ਡੇ ਹਾਂ ਤੇ ਗਾੜੀ ਉਹ ਗੱਡੀ ਬੜੀ ਤੇਜ਼ ਆਈ ਤੇ ਕੀ ਨਾ ਆ ਮੈਂ ਥੋੜੀ ਜਿਹੀ ਬ੍ਰੇਕ ਮਾਰੀ ਆ, ਪਰ ਕੀ ਨਾ ਆ ਉਹਨੇ ਗੱਡੀ ਵਾਲੇ ਨੇ ਇੱਕਦਮ ਐ ਨੂੰ ਮੋੜੀ ਤੇ ਮੇਰੀ ਸਕੂਟਰੀ ਡੋਲ ਕੇ ਡਿੱਗੀ ਹੈ ਤੇ ਉਹ ਮੰਮੀ ਮੇਰੀ ਡਿੱਗੀ ਹੈ। ਉਹਨੇ ਸਪੀਡ 'ਚ ਆ ਕੇ ਮੰਮੀ ਦੇ ਉੱਤੇ ਧੌਣ ਤੇ ਚਾੜਤੀ, ਮੌਕੇ ਤੇ ਮੌਤ ਹੋ ਗਈ। ਥੱਲੇ ਹੀ ਦੇਤੀ। ਇਹ ਵੀ ਨਹੀਂ ਕਿ ਕਿਤੇ ਮੈਂ ਮੋਟਰਸਾਈਕਲ ਗੱਡੀ ਖਿਲਾਰ ਕੇ ਮੈਂ ਵੇਖ ਲਾਂ, ਨਹੀਂ ਵੇਖਿਆ।
ਭਜਾ ਕੇ ਲੈ ਗਏ।
ਭਜਾ ਕੇ ਲੈ ਗਏ।
ਸਾਨੂੰ ਇੱਕ ਐਕਸੀਡੈਂਟ ਦਾ ਪਤਾ ਲੱਗਾ ਸੀ, ਬਟਾਲਾ ਰੋਡ ਤੇ ਐਕਸੀਡੈਂਟ ਹੋਇਆ। ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਡੈਥ ਹੋ ਗਈ ਆ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਲੱਗੇ ਕਾਰਵਾਈ ਉਹਨਾਂ ਦੀ ਕੀਤੀ ਜਾਂਦੀ ਆ।
India Crime News, जुल्म के खिलाफ जंग। आप देख रहे हैं India Crime News.